ਬਾਲੀਵੁੱਡ ਅਦਾਕਾਰਾ ਮਮਤਾ ਕੁਲਕਰਨੀ ਨੂੰ ਮਹਾਮੰਡਲੇਸ਼ਵਰ ਦਾ ਖਿਤਾਬ ਦਿੱਤੇ ਜਾਣ ਤੋਂ ਬਾਅਦ ਕਿੰਨਰ ਅਖਾੜੇ ਦੇ ਵਿੱਚ ਵਿਵਾਦ ਵੱਧ ਗਿਆ ਹੈ। ਅਖਾੜੇ ਦੇ ਸੰਸਥਾਪਕ ਰਿਸ਼ੀ ਅਜੇ ਦਾਸ ਨੇ ਮਮਤਾ ਕੁਲਕਰਨੀ ਨੂੰ ਮਹਾਮੰਡਲੇਸ਼ਵਰ ਦੇ ਅਹੁਦੇ ਤੋਂ ਹਟਾ ਦਿੱਤਾ ਹੈ। ਭਾਵ ਉਸ ਕੋਲ ਹੁਣ ਇਹ ਖਿਤਾਬ ਨਹੀਂ ਹੈ। ਇੰਨਾ ਹੀ ਨਹੀਂ, ਉਹਨਾਂ ਨੂੰ ਇਹ ਅਹੁਦਾ ਦੇਣ ਵਾਲੇ ਆਚਾਰੀਆ ਮਹਾਮੰਡਲੇਸ਼ਵਰ ਡਾਕਟਰ ਲਕਸ਼ਮੀ ਨਾਰਾਇਣ ਤ੍ਰਿਪਾਠੀ ਨੂੰ ਵੀ ਅਖਾੜੇ ਤੋਂ ਹਟਾ ਦਿੱਤਾ ਗਿਆ। ਉਹਨਾਂ ਨੂੰ ਆਚਾਰੀਆ ਮਹਾਮੰਡਲੇਸ਼ਵਰ ਦੇ ਅਹੁਦੇ ਤੋਂ ਮੁਕਤ ਕਰ ਦਿੱਤਾ ਗਿਆ ਹੈ। ਕੁਲਕਰਨੀ, ਜਿਸ ਨੂੰ ਆਪਣੀ ਦੀਖਿਆ ਸਮਾਰੋਹ ਦੌਰਾਨ ਲਕਸ਼ਮੀ ਨਾਰਾਇਣ ਤ੍ਰਿਪਾਠੀ ਨੇ ਅਧਿਆਤਮਿਕ ਨਾਮ ਸ਼੍ਰੀ ਯਾਮੀ ਮਮਤਾ ਨੰਦ ਗਿਰੀ ਪ੍ਰਦਾਨ ਕੀਤਾ ਗਿਆ ਸੀ, ਨੇ ਕੁਝ ਸਮੇਂ ਪਿੱਛੋਂ ਹੀ ਖੁਦ ਨੂੰ ਵਿਵਾਦਾਂ ਦੇ ਵਿੱਚ ਪਾ ਲਿਆ। ਮਹਾਮੰਡਲੇਸ਼ਵਰ ਦੇ ਵਕਾਰੀ ਅਹੁਦੇ ਉੱਤੇ ਉਹਨਾਂ ਦੇ ਉਭਾਰ ਦੀ ਕਈ ਪ੍ਰਮੁੱਖ ਸੰਤਾਂ ਅਤੇ ਅਧਿਆਤਮਿਕ ਨੇਤਾਵਾਂ ਨੇ ਤਿੱਖੀ ਆਲੋਚਨਾ ਕੀਤੀ ਹੈ। ਵਿਸ਼ੇਸ਼ ਤੌਰ ਉੱਤੇ ਆਲੋਚਕਾਂ ਨੇ ਦਲੀਲ ਦਿੱਤੀ ਕਿ ਮਮਤਾ ਕੁਲਕਰਨੀ ਦਾ ਅਤੀਤ, ਜਿਸ ਵਿੱਚ ਅਪਰਾਧਿਕ ਗਤੀਵਿਧੀਆਂ ਦੇ ਵਿੱਚ ਉਹਨਾਂ ਦੀ ਵਿਵਾਦਪੂਰਨ ਸ਼ਮੂਲੀਅਤ ਸ਼ਾਮਿਲ ਹੈ, ਉਹਨਾਂ ਨੂੰ ਅਖਾੜੇ ਦੇ ਵਿੱਚ ਅਜਿਹੀ ਸਤਿਕਾਰਯੋਗ ਭੂਮਿਕਾ ਲਈ ਇੱਕ ਅਯੋਗ ਉਮੀਦਵਾਰ ਬਣਾਉਂਦਾ ਹੈ। ਸੰਭਵੀ ਪੀਠ ਦੇ ਮੁਖੀ ਸ਼੍ਰੀ ਸਵਾਮੀ ਆਨੰਦ ਸਰੂਪ ਮਹਾਰਾਜ ਨੇ ਉਹਨਾਂ ਦੀ ਇਸ ਅਹੁਦੇ ਉੱਤੇ ਤਰੱਕੀ ਨੂੰ ਸਨਾਤਨੀ ਧਰਮ ਨਾਲ ਵਿਸ਼ਵਾਸਘਾਤ ਕਿਹਾ ਅਤੇ ਸਾਬਕਾ ਅਦਾਕਾਰਾ ਨੂੰ ਜਾਲ ਵਜੋਂ ਦਰਸਾਈ ਗਈ ਕਿਸੇ ਚੀਜ਼ ਵਿੱਚ ਫਸਣ ਤੋਂ ਚੇਤਾਵਨੀ ਦਿੱਤੀ। ਉਹਨਾਂ ਨੂੰ ਚੇਤਾਵਨੀ ਦਿੱਤੀ ਕਿ ਔਰਤਾਂ ਕੋਲ ਰਵਾਇਤੀ ਅਧਿਆਤਮਿਕ ਅਭਿਆਸਾਂ ਦੇ ਵਿੱਚ ਤਿਆਗ ਦਾ ਰਸਤਾ ਨਹੀਂ ਹੁੰਦਾ। ਨਿਰੰਜਨੀ ਆਨੰਦ ਅਖਾੜਾ ਦੇ ਮਹਾਮੰਡਲੇਸ਼ਵਰ ਬਾਲਕਨੰਦ ਮਹਾਰਾਜ ਸਮੇਤ ਹੋਰ ਅਧਿਆਤਮਿਕ ਆਗੂਆਂ ਨੇ ਵੀ ਇਸ ਤਰ੍ਹਾਂ ਦੀਆਂ ਚਿੰਤਾਵਾਂ ਨੂੰ ਦੁਹਰਾਇਆ। ਉਹਨਾਂ ਨੇ ਜ਼ੋਰ ਦੇ ਕੇ ਕਿਹਾ ਕਿ ਮਹਾਮੰਡਲੇਸ਼ਵਰ ਦਾ ਖਿਤਾਬ ਕਿਸੇ ਵਿਅਕਤੀ ਦੇ ਚਰਿੱਤਰ, ਪਿਛੋਕੜ ਅਤੇ ਨੈਤਿਕ ਆਚਰਣ ਦੀ ਸਖਤ ਜਾਂਚ ਤੋਂ ਬਾਅਦ ਹੀ ਦਿੱਤਾ ਜਾਂਦਾ ਹੈ। ਆਗੂਆਂ ਅਨੁਸਾਰ ਅਜਿਹੇ ਅਹੁਦੇ ਲਈ ਇੱਕ ਵਿਅਕਤੀ ਨੂੰ ਨਾ ਸਿਰਫ ਅਧਿਆਤਮਿਕ ਗਿਆਨ ਹੋਣਾ ਚਾਹੀਦਾ ਹੈ, ਸਗੋਂ ਇੱਕ ਵਕਾਰ ਵੀ ਹੋਣਾ ਚਾਹੀਦਾ ਹੈ ਜੋ ਅਖਾੜੇ ਦੇ ਮੁੱਲਾਂ ਨੂੰ ਦਰਸਾਉਂਦਾ ਹੈ। ਪੰਚ ਦਸਨਾਮ ਅਗਨੀ ਅਖਾੜਾ ਦੇ ਮਹਾਮੰਡਲੇਸ਼ਵਰ ਰਾਮਕ੍ਰਿਸ਼ਨ ਨੰਦ ਗਿਰੀ ਨੇ ਵੀ ਸ਼ੱਕ ਪ੍ਰਗਟ ਕੀਤਾ, ਇਸ ਗੱਲ ਉੱਤੇ ਜ਼ੋਰ ਦਿੱਤਾ ਕਿ ਅਜਿਹੀ ਉੱਚੀ ਸਥਿਤੀ ਵਾਲੇ ਵਿਅਕਤੀ ਨੂੰ ਉਦਾਹਰਨ ਦੇ ਕੇ ਅਗਵਾਈ ਕਰਨੀ ਚਾਹੀਦੀ ਹੈ ਅਤੇ ਚੰਗੇ ਨੈਤਿਕ ਚਰਿੱਤਰ ਦਾ ਪ੍ਰਦਰਸ਼ਨ ਕਰਨਾ ਚਾਹੀਦਾ ਹੈ। ਬਾਲੀਵੁੱਡ ਅਦਾਕਾਰਾ ਮਮਤਾ ਕੁਲਕਰਨੀ ਨੂੰ ਮਹਾਮੰਡਲੇਸ਼ਵਰ ਦਾ ਖਿਤਾਬ ਦਿੱਤੇ ਜਾਣ ਤੋਂ ਬਾਅਦ ਕਿੰਨਰ ਅਖਾੜੇ ਦੇ ਵਿੱਚ ਵਿਵਾਦ ਵੱਧ ਗਿਆ ਹੈ। ਅਖਾੜੇ ਦੇ ਸੰਸਥਾਪਕ ਰਿਸ਼ੀ ਅਜੇ ਦਾਸ ਨੇ ਮਮਤਾ ਕੁਲਕਰਨੀ ਨੂੰ ਮਹਾਮੰਡਲੇਸ਼ਵਰ ਦੇ ਅਹੁਦੇ ਤੋਂ ਹਟਾ ਦਿੱਤਾ ਹੈ। ਭਾਵ ਉਸ ਕੋਲ ਹੁਣ ਇਹ ਖਿਤਾਬ ਨਹੀਂ ਹੈ। ਇੰਨਾ ਹੀ ਨਹੀਂ, ਉਹਨਾਂ ਨੂੰ ਇਹ ਅਹੁਦਾ ਦੇਣ ਵਾਲੇ ਆਚਾਰੀਆ ਮਹਾਮੰਡਲੇਸ਼ਵਰ ਡਾਕਟਰ ਲਕਸ਼ਮੀ ਨਾਰਾਇਣ ਤ੍ਰਿਪਾਠੀ ਨੂੰ ਵੀ ਅਖਾੜੇ ਤੋਂ ਹਟਾ ਦਿੱਤਾ ਗਿਆ। ਉਹਨਾਂ ਨੂੰ ਆਚਾਰੀਆ ਮਹਾਮੰਡਲੇਸ਼ਵਰ ਦੇ ਅਹੁਦੇ ਤੋਂ ਮੁਕਤ ਕਰ ਦਿੱਤਾ ਗਿਆ ਹੈ। ਕੁਲਕਰਨੀ, ਜਿਸ ਨੂੰ ਆਪਣੀ ਦੀਖਿਆ ਸਮਾਰੋਹ ਦੌਰਾਨ ਲਕਸ਼ਮੀ ਨਾਰਾਇਣ ਤ੍ਰਿਪਾਠੀ ਨੇ ਅਧਿਆਤਮਿਕ ਨਾਮ ਸ਼੍ਰੀ ਯਾਮੀ ਮਮਤਾ ਨੰਦ ਗਿਰੀ ਪ੍ਰਦਾਨ ਕੀਤਾ ਗਿਆ ਸੀ, ਨੇ ਕੁਝ ਸਮੇਂ ਪਿੱਛੋਂ ਹੀ ਖੁਦ ਨੂੰ ਵਿਵਾਦਾਂ ਦੇ ਵਿੱਚ ਪਾ ਲਿਆ।
ਮਹਾਮੰਡਲੇਸ਼ਵਰ ਦੇ ਵਕਾਰੀ ਅਹੁਦੇ ਉੱਤੇ ਉਹਨਾਂ ਦੇ ਉਭਾਰ ਦੀ ਕਈ ਪ੍ਰਮੁੱਖ ਸੰਤਾਂ ਅਤੇ ਅਧਿਆਤਮਿਕ ਨੇਤਾਵਾਂ ਨੇ ਤਿੱਖੀ ਆਲੋਚਨਾ ਕੀਤੀ ਹੈ। ਵਿਸ਼ੇਸ਼ ਤੌਰ ਉੱਤੇ ਆਲੋਚਕਾਂ ਨੇ ਦਲੀਲ ਦਿੱਤੀ ਕਿ ਮਮਤਾ ਕੁਲਕਰਨੀ ਦਾ ਅਤੀਤ, ਜਿਸ ਵਿੱਚ ਅਪਰਾਧਿਕ ਗਤੀਵਿਧੀਆਂ ਦੇ ਵਿੱਚ ਉਹਨਾਂ ਦੀ ਵਿਵਾਦਪੂਰਨ ਸ਼ਮੂਲੀਅਤ ਸ਼ਾਮਿਲ ਹੈ, ਉਹਨਾਂ ਨੂੰ ਅਖਾੜੇ ਦੇ ਵਿੱਚ ਅਜਿਹੀ ਸਤਿਕਾਰਯੋਗ ਭੂਮਿਕਾ ਲਈ ਇੱਕ ਅਯੋਗ ਉਮੀਦਵਾਰ ਬਣਾਉਂਦਾ ਹੈ। ਸੰਭਵੀ ਪੀਠ ਦੇ ਮੁਖੀ ਸ਼੍ਰੀ ਸਵਾਮੀ ਆਨੰਦ ਸਰੂਪ ਮਹਾਰਾਜ ਨੇ ਉਹਨਾਂ ਦੀ ਇਸ ਅਹੁਦੇ ਉੱਤੇ ਤਰੱਕੀ ਨੂੰ ਸਨਾਤਨੀ ਧਰਮ ਨਾਲ ਵਿਸ਼ਵਾਸਘਾਤ ਕਿਹਾ ਅਤੇ ਸਾਬਕਾ ਅਦਾਕਾਰਾ ਨੂੰ ਜਾਲ ਵਜੋਂ ਦਰਸਾਈ ਗਈ ਕਿਸੇ ਚੀਜ਼ ਵਿੱਚ ਫਸਣ ਤੋਂ ਚੇਤਾਵਨੀ ਦਿੱਤੀ। ਉਹਨਾਂ ਨੂੰ ਚੇਤਾਵਨੀ ਦਿੱਤੀ ਕਿ ਔਰਤਾਂ ਕੋਲ ਰਵਾਇਤੀ ਅਧਿਆਤਮਿਕ ਅਭਿਆਸਾਂ ਦੇ ਵਿੱਚ ਤਿਆਗ ਦਾ ਰਸਤਾ ਨਹੀਂ ਹੁੰਦਾ। ਨਿਰੰਜਨੀ ਆਨੰਦ ਅਖਾੜਾ ਦੇ ਮਹਾਮੰਡਲੇਸ਼ਵਰ ਬਾਲਕਨੰਦ ਮਹਾਰਾਜ ਸਮੇਤ ਹੋਰ ਅਧਿਆਤਮਿਕ ਆਗੂਆਂ ਨੇ ਵੀ ਇਸ ਤਰ੍ਹਾਂ ਦੀਆਂ ਚਿੰਤਾਵਾਂ ਨੂੰ ਦੁਹਰਾਇਆ। ਉਹਨਾਂ ਨੇ ਜ਼ੋਰ ਦੇ ਕੇ ਕਿਹਾ ਕਿ ਮਹਾਮੰਡਲੇਸ਼ਵਰ ਦਾ ਖਿਤਾਬ ਕਿਸੇ ਵਿਅਕਤੀ ਦੇ ਚਰਿੱਤਰ, ਪਿਛੋਕੜ ਅਤੇ ਨੈਤਿਕ ਆਚਰਣ ਦੀ ਸਖਤ ਜਾਂਚ ਤੋਂ ਬਾਅਦ ਹੀ ਦਿੱਤਾ ਜਾਂਦਾ ਹੈ। ਆਗੂਆਂ ਅਨੁਸਾਰ ਅਜਿਹੇ ਅਹੁਦੇ ਲਈ ਇੱਕ ਵਿਅਕਤੀ ਨੂੰ ਨਾ ਸਿਰਫ ਅਧਿਆਤਮਿਕ ਗਿਆਨ ਹੋਣਾ ਚਾਹੀਦਾ ਹੈ, ਸਗੋਂ ਇੱਕ ਵਕਾਰ ਵੀ ਹੋਣਾ ਚਾਹੀਦਾ ਹੈ ਜੋ ਅਖਾੜੇ ਦੇ ਮੁੱਲਾਂ ਨੂੰ ਦਰਸਾਉਂਦਾ ਹੈ। ਪੰਚ ਦਸਨਾਮ ਅਗਨੀ ਅਖਾੜਾ ਦੇ ਮਹਾਮੰਡਲੇਸ਼ਵਰ ਰਾਮਕ੍ਰਿਸ਼ਨ ਨੰਦ ਗਿਰੀ ਨੇ ਵੀ ਸ਼ੱਕ ਪ੍ਰਗਟ ਕੀਤਾ, ਇਸ ਗੱਲ ਉੱਤੇ ਜ਼ੋਰ ਦਿੱਤਾ ਕਿ ਅਜਿਹੀ ਉੱਚੀ ਸਥਿਤੀ ਵਾਲੇ ਵਿਅਕਤੀ ਨੂੰ ਉਦਾਹਰਨ ਦੇ ਕੇ ਅਗਵਾਈ ਕਰਨੀ ਚਾਹੀਦੀ ਹੈ ਅਤੇ ਚੰਗੇ ਨੈਤਿਕ ਚਰਿੱਤਰ ਦਾ ਪ੍ਰਦਰਸ਼ਨ ਕਰਨਾ ਚਾਹੀਦਾ ਹੈ।